ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਲਗਾਖ਼ਰ ਦੀ ਕੀ ਪਛਾਣ ਹੈ ਜਾਂ ਲਗਾਖ਼ਰ ਦਾ ਉਚਾਰਨ ਕਿਸ ਢੰਗ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ, ਇਸ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ, ਤੇ ਨਾਲ ਹੀ Sahitak sath ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਲਵੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀਆਂ ਪੜ੍ਹਾਈ ਸੰਬੰਧੀ ਲੋੜਾਂ ਨੂੰ ਸਮੇਂ ਸਿਰ ਪੂਰੀਆਂ ਕਰ ਸਕਣ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਲਗਾਖ਼ਰ ਕਿਹੜੇ ਹਨ ਜਾਂ ਲਗਾਖ਼ਰ ਕੀ ਹਨ, ਯਾਨੀ ਕਿ ਉਹ ਚਿੰਨ੍ਹ ਜਿਨ੍ਹਾਂ ਦੀ ਵਰਤੋਂ ਕਿਸੇ ਵੀ ਸ਼ਬਦ ਜਾਂ ਵਾਕ ਨੂੰ ਬਣਾਉਂਦਿਆਂ ਹੋਇਆਂ ਮਾਤਰਾਵਾਂ ਦੇ ਨਾਲ ਜਾਂ ਕਿਸੇ ਮੁਕਤਾ ਅੱਖਰ ਦੇ ਨਾਲ ਕੀਤੀ ਜਾਂਦੀ ਹੈ, ਉਹਨਾਂ ਨੂੰ ਲਗਾਖ਼ਰ ਕਿਹਾ ਜਾਂਦਾ ਹੈ, ਜੋ ਲਗਾਂ ਦੇ ਨਾਲ ਲੱਗਦੇ ਹਨ। ਤੇ ਲਗਾਖ਼ਰ ਜਿਹੜੇ ਹਨ ਪੰਜਾਬੀ ਦੇ ਵਿੱਚ ਤਿੰਨ ਹਨ: ਬਿੰਦੀ, ਟਿੱਪੀ ਅਤੇ ਅੱਧਕ। ਇਹਨਾਂ ਵਿੱਚੋਂ ਬਿੰਦੀ ਤੇ ਟਿੱਪੀ ਜੋ ਦੋ ਲਗਾਖ਼ਰ ਹਨ, ਇਹਨਾਂ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਕਿਸੇ ਵੀ ਅੱਖਰ ਨੂੰ ਲਿਖਣ ਲੱਗਿਆਂ ਜਾਂ ਬੋਲਣ ਲੱਗਿਆਂ ਆਵਾਜ਼ ਨੱਕ ਦੇ ਵਿੱਚੋਂ ਨਿਕਲਦੀ ਹੈ, ਭਾਵ ਜਿੱਥੇ ਨਾਸਿਕਤਾ ਦੀ ਧੁਨੀ ਹੁੰਦੀ ਹੈ, ਨੋਜ਼ਲ ਸਾਊਂਡ ਹੁੰਦੀ ਹੈ, ਉੱਥੇ ਬਿੰਦੀ ਅਤੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਬਿੰਦੀ ਜਿਸ ਦਾ ਸਾਈਨ ਜੋ ਹੈ ਜਸਟ ਇੱਕ ਡਾਟ ਹੈ, ਤੇ ਟਿੱਪੀ ਜਿਹੜੀ ਹੈ ਉਹ ਅੱਖਰ ਜਾਂ ਲਾਈਨ ਦੇ ਉੱਤੇ ਲਾਈ ਜਾਂਦੀ ਹੈ। ਹੁਣ ਇਹ ਪਤਾ ਹੋਣਾ ਜ਼ਰੂਰੀ ਹੈ ਵਿਦਿਆਰਥੀਆਂ ਨੂੰ ਕਿ ਬਿੰਦੀ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ ਤੇ ਟਿੱਪੀ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ। ਜਿਵੇਂ ਕਿ ਅਸੀਂ ਪਿਛਲੀ ਲੈਕਚਰ ਲੜੀ ਦੇ ਵਿੱਚ ਕੀਤਾ ਸੀ ਲਗਾਂ ਜਾਂ ਮਾਤਰਾਵਾਂ ਬਾਰੇ। ਪੰਜਾਬੀ ਦੇ ਵਿੱਚ ਕੁੱਲ 10 ਮਾਤਰਾਵਾਂ ਹਨ: ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ ਤੇ ਕਨੌੜਾ, ਤੇ ਇੱਕ ਇਹਨਾਂ ਦੇ ਨਾਲ ਆ ਜਾਂਦਾ ਹੈ ਮੁਕਤਾ। ਇਹ ਕੁੱਲ ਜਿਹੜੀਆਂ 10 ਮਾਤਰਾਵਾਂ ਹਨ, ਇਹਨਾਂ ਦੇ ਵਿੱਚ ਜੋ ਮੁਕਤਾ ਅੱਖਰ ਹੈ, ਸਿਹਾਰੀ ਹੈ ਤੇ ਔਂਕੜ ਹੈ, ਭਾਵ ਜਿਹੜੀਆਂ ਤਿੰਨ ਲਘੂ ਮਾਤਰਾਵਾਂ ਹਨ, ਲਘੂ ਤੋਂ ਭਾਵ ਹੈ ਛੋਟੀ ਮਾਤਰਾ ਜਿਸ ਨੂੰ ਇੱਕ ਮਾਤਰਾ ਗਿਣਿਆ ਜਾਂਦਾ ਹੈ, ਤੇ ਗੁਰੂ ਤੋਂ ਭਾਵ ਹੈ ਵੱਡੀਆਂ ਮਾਤਰਾਵਾਂ ਜਿਨ੍ਹਾਂ ਨੂੰ ਦੋ ਮਾਤਰਾਵਾਂ ਗਿਣਿਆ ਜਾਂਦਾ ਹੈ। ਭਾਵ ਮਾਤਰਾਵਾਂ ਦੋ ਪ੍ਰਕਾਰ ਦੀਆਂ ਹਨ, ਲਘੂ ਅਤੇ ਗੁਰੂ। ਪਰ ਜਿਹੜੀਆਂ ਲਘੂ ਮਾਤਰਾਵਾਂ ਹਨ, ਉਹਨਾਂ ਦੇ ਨਾਲ ਜਦੋਂ ਨਾਸਿਕਤਾ ਦੀ ਧੁਨੀ ਆਉਂਦੀ ਹੈ ਤਾਂ ਉੱਥੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਅਸੀਂ ਲਿਖਣਾ ਹੈ ਵੰਗ, ਵੰਗ ਸ਼ਬਦ ਜਦੋਂ ਅਸੀਂ ਲਿਖਾਂਗੇ ਤਾਂ ਵੰਗ ਦੇ ਨਾਲ ਜੋ ਹੈ ਟਿੱਪੀ ਵਰਤੀ ਜਾਏਗੀ। ਜਾਂ ਅਸੀਂ ਲਿਖ ਰਹੇ ਹਾਂ ਮੁੰਡਾ, ਔਂਕੜ ਦੇ ਨਾਲ ਟਿੱਪੀ ਵਰਤੀ ਗਈ ਹੈ। ਜਦੋਂ ਅਸੀਂ ਸਿੰਘ ਸ਼ਬਦ ਲਿਖ ਰਹੇ ਹਾਂ ਤਾਂ ਸੱਸੇ ਦੇ ਨਾਲ ਟਿੱਪੀ ਦੀ ਵਰਤੋਂ ਆਏਗੀ, ਸਿਹਾਰੀ ਦੇ ਨਾਲ। ਸੋ ਮੁਕਤਾ ਅੱਖਰ, ਸਿਹਾਰੀ ਅਤੇ ਔਂਕੜ ਦੇ ਨਾਲ ਜੇ ਨਾਸਿਕਤਾ ਦੀ ਧੁਨੀ ਹੈ ਤਾਂ ਉੱਥੇ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਇਸ ਦੇ ਨਾਲ ਇੱਕ ਮਾਤਰਾ ਹੋਰ ਹੈ ਜਿਹੜਾ ਦੁਲੈਂਕੜ ਹੈ, ਯਾਨੀ ਕਿ ਜਿਵੇਂ ਬਰਾਬਰ ਦਾ ਸਾਈਨ ਹੁੰਦਾ ਹੈ, ਦੁਲੈਂਕੜ ਜਿਹੜਾ ਹੈ, ਜਦੋਂ ਇਹਦੇ ਨਾਲ ਵੀ ਨਾਸਿਕਤਾ ਦੀ ਧੁਨੀ ਆਵੇ ਤਾਂ ਉੱਥੇ ਵੀ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਰੂੰ, ਜਿਵੇਂ ਜੂੰ ਸ਼ਬਦ ਹੈ, ਤੂੰ ਹੈ, ਤਾਂ ਇੱਥੇ ਵੀ ਟਿੱਪੀ ਦੀ ਵਰਤੋਂ ਕੀਤੀ ਜਾਂਦੀ ਹੈ। ਭਾਵ ਕੁੱਲ ਚਾਰ ਮਾਤਰਾਵਾਂ ਹਨ, ਜਿਨ੍ਹਾਂ ਦੇ ਵਿੱਚੋਂ ਤਿੰਨ ਮਾਤਰਾਵਾਂ ਲਘੂ ਅਤੇ ਇੱਕ ਦੁਲੈਂਕੜ ਜੋ ਹੈ, ਇਹਨਾਂ ਦੇ ਨਾਲ, ਭਾਵ ਕੁੱਲ ਚਾਰ ਮਾਤਰਾਵਾਂ ਦੇ ਨਾਲ ਜਦੋਂ ਨਾਸਿਕਤਾ ਦੀ ਧੁਨੀ ਆਏਗੀ ਤਾਂ ਉੱਥੇ ਟਿੱਪੀ ਦੀ ਵਰਤੋਂ ਕੀਤੀ ਜਾਏਗੀ ਤੇ ਬਾਕੀ ਸਾਰੀਆਂ ਦੀਆਂ ਸਾਰੀਆਂ ਮਾਤਰਾਵਾਂ ਦੇ ਨਾਲ ਜੇਕਰ ਨਾਸਿਕਤਾ ਦੀ ਧੁਨੀ ਆਉਂਦੀ ਹੈ ਤਾਂ ਉੱਥੇ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਅਸੀਂ ਕਾਂ ਲਿਖ ਰਹੇ ਹਾਂ ਤਾਂ ਕਾਂ ਦੇ ਨਾਲ ਬਿੰਦੀ ਲੱਗੇਗੀ। ਜਿਵੇਂ ਅਸੀਂ ਨੀਂਹ ਸ਼ਬਦ ਲਿਖ ਰਹੇ ਹਾਂ ਤਾਂ ਬਿੰਦੀ ਲੱਗੇਗੀ, ਯਾਨੀ ਕਿ ਕੰਨੇ ਦੇ ਨਾਲ ਲੱਗ ਗਈ, ਬਿਹਾਰੀ ਦੇ ਨਾਲ ਲੱਗ ਗਈ। ਤੇ ਲਾਂ ਦੇ ਨਾਲ ਜਿਵੇਂ ਗੇਂਦ ਲਿਖਿਆ ਹੈ ਤਾਂ ਬਿੰਦੀ ਲੱਗੇਗੀ। ਜਿਵੇਂ ਚੈਨ ਲਿਖਿਆ ਹੈ, ਦੁਲਾਵਾਂ ਦੇ ਨਾਲ ਵੀ ਬਿੰਦੀ ਲੱਗੇਗੀ। ਤੇ ਹੋੜੇ ਦੇ ਨਾਲ ਜਿਵੇਂ ਅਸੀਂ ਗੋਂਦ ਸ਼ਬਦ ਲਿਖ ਰਹੇ ਹਾਂ ਤਾਂ ਉੱਥੇ ਬਿੰਦੀ ਲੱਗੇਗੀ। ਤੇ ਕਨੌੜੇ ਦੇ ਨਾਲ ਜਿਵੇਂ ਅਸੀਂ ਗਾਉਣਾ ਜਾਂ ਔਂਤਰਾ ਸ਼ਬਦ ਹੈ, ਜਿਵੇਂ ਔਂਤਰਾ ਜਾਂ ਫਿਰ ਗਾਉਣ, ਤਾਂ ਇਹਦੇ ਵਿੱਚ ਵੀ ਬਿੰਦੀ ਦੀ ਵਰਤੋਂ ਹੋਏਗੀ। ਭਾਵ ਕੁੱਲ 6 ਮਾਤਰਾਵਾਂ ਜਿਹੜੀਆਂ ਹਨ, ਇਹਨਾਂ ਦੇ ਨਾਲ ਜੇਕਰ ਨਾਸਿਕਤਾ ਦੀ ਧੁਨੀ ਆਉਂਦੀ ਹੈ ਤਾਂ ਬਿੰਦੀ ਲੱਗਦੀ ਹੈ ਤੇ ਬਾਕੀ ਚਾਰ ਮਾਤਰਾਵਾਂ ਦੇ ਨਾਲ ਟਿੱਪੀ ਲੱਗਦੀ ਹੈ। ਠੀਕ ਇਸੇ ਤਰ੍ਹਾਂ ਜੋ ਅੱਧਕ ਹੈ, ਅੱਧਕ ਦੀ ਵਰਤੋਂ ਕਿੱਥੇ ਹੁੰਦੀ ਹੈ? ਜਦੋਂ ਅੱਧੇ ਅੱਖਰ ਦੀ ਕਮੀ ਨੂੰ ਪੂਰਿਆਂ ਕਰਨਾ ਹੁੰਦਾ ਹੈ ਜਾਂ ਕਿਸੇ ਸ਼ਬਦ ਦੇ ਉੱਤੇ ਜਦੋਂ ਦਬਾਅ ਪਾ ਕੇ ਬੋਲਿਆ ਜਾਂਦਾ ਹੈ ਤਾਂ ਉੱਥੇ ਅਸੀਂ ਅੱਧਕ ਦਾ ਚਿੰਨ੍ਹ ਵਰਤਦੇ ਹਾਂ। ਜਿਵੇਂ ਪਤਾ ਸ਼ਬਦ ਹੈ, ਪਤਾ ਸੌਫਟਲੀ ਬੋਲੀਏ ਤਾਂ ਪਤਾ ਹੈ, ਤੇ ਜਦੋਂ ਅਸੀਂ ਪੱਤਾ ਲਿਖਾਂਗੇ ਤਾਂ ਇਹਦੇ ਉੱਤੇ ਅੱਧਕ ਲੱਗੇਗਾ। ਸੋ ਅੱਧਕ ਜੋ ਹੈ ਅੱਧੇ ਅੱਖਰ ਦੀ ਕਮੀ ਨੂੰ ਵੀ ਪੂਰਾ ਕਰਦਾ ਹੈ। ਜਿਵੇਂ ਹਿੰਦੀ ਦੇ ਵਿੱਚ ਅਗਰ ਅਸੀਂ ਪੱਤਾ ਲਿਖਣਾ ਹੈ ਤੇ ਅੱਧਾ ਅੱਖਰ ਲਿਖਿਆ ਜਾਏਗਾ, ਬੱਚਾ ਲਿਖਣਾ ਹੈ ਤਾਂ ਅੱਧਾ ਅੱਖਰ, ਸੋ ਇਹ ਅੱਧਾ ਅੱਖਰ ਜਿਹੜਾ ਹੈ ਉੱਪਰ ਅੱਧਕ ਦੇ ਰੂਪ ਦੇ ਵਿੱਚ ਚਲਿਆ ਜਾਂਦਾ ਹੈ, ਜਿਵੇਂ ਬੱਚਾ ਹੋ ਗਿਆ। ਅੱਛਾ, ਹੁਣ ਇਹ ਵੀ ਸਮਝਣਾ ਜ਼ਰੂਰੀ ਹੈ ਕਿ ਅੱਧਕ ਦੀ ਵਰਤੋਂ ਜਿਹੜੀ ਹੈ, ਇੱਕ ਤਾਂ ਅਸੀਂ ਅੱਧੇ ਅੱਖਰ ਦੀ ਕਮੀ ਪੂਰਿਆਂ ਕਰਨ ਦੇ ਲਈ ਕਰਦੇ ਹਾਂ, ਭਾਵ ਜਿੱਥੇ ਸ਼ਬਦ ਦੇ ਉੱਤੇ ਦਬਾਅ ਆਉਂਦਾ ਹੈ ਉੱਥੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ।
ਤੇ ਦੂਸਰਾ, ਜਿਵੇਂ ਅਸੀਂ ਮੁਕਤਾ ਅੱਖਰ ਹੈ, ਜਿਵੇਂ ਕੱਚ ਲਿਖਣਾ ਹੈ ਤਾਂ ਇਹਦੇ ਉੱਪਰ ਅੱਧਕ ਆਏਗਾ, ਸੱਚ ਲਿਖਣਾ ਹੈ ਤਾਂ ਉੱਪਰ ਅੱਧਕ ਆਏਗਾ। ਇੱਥੇ ਅੱਧਾ ਅੱਖਰ ਵੀ ਲੈ ਸਕਦੇ ਹਾਂ ਅਸੀਂ ਵਿਚਲਾ, ਤੇ ਮੁਕਤੇ ਦੇ ਨਾਲ ਜੇਕਰ ਦਬਾਅ ਆ ਰਿਹਾ ਹੈ ਤਾਂ ਉੱਥੇ ਅੱਧਕ ਲੱਗੇਗਾ। ਤੇ ਦੂਸਰੀ ਵਰਤੋਂ ਸਿਹਾਰੀ ਦੇ ਨਾਲ ਹੁੰਦੀ ਹੈ। ਜਿਵੇਂ ਅਸੀਂ ਲਿਖਦੇ ਹਾਂ ਕਿੱਤਾ, ਕਿੱਤਾ ਸ਼ਬਦ ਹੈ ਤਾਂ ਇੱਥੇ ਦਿੱਤਾ ਸ਼ਬਦ ਹੈ ਤਾਂ ਅੱਧਕ ਆਏਗਾ, ਕਿੱਤਾ ਸ਼ਬਦ ਹੈ ਤਾਂ ਅੱਧਕ ਆਏਗਾ, ਮਿੱਤਰ ਸ਼ਬਦ ਹੈ ਤਾਂ ਅੱਧਕ ਆਏਗਾ, ਤਿੱਤਰ ਸ਼ਬਦ ਹੈ ਤਾਂ ਅੱਧਕ ਆਏਗਾ। ਠੀਕ ਇਸੇ ਤਰ੍ਹਾਂ ਜੋ ਔਂਕੜ ਹੈ, ਔਂਕੜ ਜਿਵੇਂ ਅਸੀਂ ਲਿਖਦੇ ਹਾਂ ਰੁੱਗ ਜਾਂ ਬੁੱਕ ਜਾਂ ਚੁੱਕ, ਟੁੱਕ, ਭਾਵ ਮੁਕਤਾ ਅੱਖਰ, ਸਿਹਾਰੀ ਅਤੇ ਔਂਕੜ ਦੇ ਨਾਲ ਜੇਕਰ ਦਬਾਅ ਆਉਂਦਾ ਹੈ ਤਾਂ ਇਹਨਾਂ ਤਿੰਨਾਂ ਮਾਤਰਾਵਾਂ ਦੇ ਨਾਲ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਉਮੀਦ ਹੈ ਕਿ ਵਿਦਿਆਰਥੀਆਂ ਨੂੰ ਇਹ ਪੂਰੀ ਤਰ੍ਹਾਂ ਕਨਸੈਪਟ ਕਲੀਅਰ ਹੋ ਗਿਆ ਹੋਵੇਗਾ ਕਿ ਲਗਾਖ਼ਰ ਪੰਜਾਬੀ ਦੇ ਵਿੱਚ ਕਿੰਨੇ ਹਨ। ਕੁੱਲ ਤਿੰਨ ਹਨ। ਕਿਹੜੇ ਕਿਹੜੇ? ਬਿੰਦੀ, ਟਿੱਪੀ ਅਤੇ ਅੱਧਕ। ਤੇ ਇਹਨਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ ਜਾਂ ਕਦੋਂ ਕੀਤੀ ਜਾਂਦੀ ਹੈ? ਬਿੰਦੀ ਟਿੱਪੀ ਦੀ ਵਰਤੋਂ ਨਾਸਿਕਤਾ ਦੀ ਧੁਨੀ ਦੀ ਕਮੀ ਪੂਰੀ ਕਰਦੀ ਹੈ ਤੇ ਅੱਧਕ ਦੀ ਵਰਤੋਂ ਜਿਹੜੀ ਹੈ ਇਹ ਦਬਾਅ ਪਾਉਂਦਿਆਂ ਹੋਇਆਂ ਜਾਂ ਜਿੱਥੇ ਵੀ ਕਿਸੇ ਸ਼ਬਦ ਦੇ ਉੱਤੇ ਦਬਾਅ ਪਾ ਕੇ ਬੋਲਿਆ ਜਾਂਦਾ ਹੈ ਤਾਂ ਉੱਥੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਅੱਧਕ ਜੋ ਹੈ ਇਹ ਸਿਰਫ ਤਿੰਨ ਮਾਤਰਾਵਾਂ ਦੇ ਨਾਲ ਲੱਗਦਾ ਹੈ, ਮੁਕਤਾ, ਸਿਹਾਰੀ ਅਤੇ ਔਂਕੜ ਦੇ ਨਾਲ। ਤੇ ਬਿੰਦੀ ਜੋ ਹੈ, ਟਿੱਪੀ ਜੋ ਹੈ, ਇਹ ਵੀ ਚਾਰ ਮਾਤਰਾਵਾਂ ਦੇ ਨਾਲ ਲੱਗਦੀ ਹੈ। ਮੁਕਤਾ, ਸਿਹਾਰੀ, ਔਂਕੜ ਦੇ ਨਾਲ ਨਾਲ ਦੁਲੈਂਕੜ ਦੇ ਨਾਲ ਵੀ ਟਿੱਪੀ ਲੱਗਦੀ ਹੈ ਤੇ ਬਾਕੀ ਜਿਹੜੀਆਂ 6 ਮਾਤਰਾਵਾਂ ਹਨ ਉਹਨਾਂ ਦੇ ਨਾਲ ਬਿੰਦੀ ਦੀ ਵਰਤੋਂ ਕੀਤੀ ਜਾਂਦੀ ਹੈ। ਕਦੋਂ? ਜਦੋਂ ਨਾਸਿਕਤਾ ਦੀ ਧੁਨੀ ਆਉਂਦੀ ਹੈ, ਜਦੋਂ ਕਿਸੇ ਅੱਖਰ ਦੇ ਉਚਾਰਨ ਦੇ ਵਿੱਚ ਨੱਕ ਚੋਂ ਆਵਾਜ਼ ਨਿਕਲਦੀ ਹੈ। ਸੋ ਅੱਜ ਦੀ ਇਹ ਵੀਡੀਓ ਜੋ ਸੀ ਇਹ ਲਗਾਖ਼ਰ ਬਾਰੇ ਸੀ। ਉਮੀਦ ਹੈ ਵਿਦਿਆਰਥੀਆਂ ਨੂੰ ਲਗਾਖ਼ਰ ਬਾਰੇ ਕੀਤੀ ਗਈ ਇਹ ਚਰਚਾ ਜੋ ਹੈ ਪੂਰੀ ਤਰ੍ਹਾਂ ਸਮਝ ਆ ਗਈ ਹੋਵੇਗੀ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।